ਸਲੋ ਸਲੋ ਥੋੜਾ ਸਲੋ ਸਲੋ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਦੋਸਤੀ, ਹਿੰਦ ਪਾਕ ਦੋਸਤੀ ਅਮਨ ਪਸੰਦ ਲੋਕ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ। ਹਿੰਦ ਪਾਕ ਦੋਸਤੀ ਜਿੰਦਾਬਾਦ। ਦੋਸਤੀ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
भारत पाकिस्तान की दोस्ती जिंदाबाद जिंदाबाद जिंदाबाद। भारत पाकिस्तान की दोस्ती जिंदाबाद।
ਹਿੰਦ ਪਾਕ
आवाज दो, आवाज दो। हिंद पाक दोस्ती जिंदाबाद जिंदाबाद जिंदाबाद। हिंद पाक।
सबका सबसे प्यार हो, सबका सबसे प्यार हो, जीत हो जहान की।
ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ ਕੈਂਡਲ ਜਗਾ ਕੇ।
ਇਹ ਸਾਡਾ ਇਹ 29ਵਾਂ ਹਿੰਦ ਪਾਕ ਦੋਸਤੀ ਦਾ ਮੇਲਾ ਸੀ, ਜਿੱਥੇ ਅਸੀਂ ਸੈਮੀਨਾਰ ਕੀਤਾ। ਲੋਕ ਵਿਦਵਾਨ ਬੋਲੇ, ਕਿਸਾਨ ਆਗੂ ਬਹੁਤ ਵੱਡੇ ਬੋਲੇ ਕਿ ਸਾਡਾ ਸਮਾਨ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ। ਦੋਨਾਂ ਦੇਸ਼ ਜਿਹੜੇ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ, ਮਹਿੰਗਾਈ ਬਹੁਤ ਹੈ ਤੇ ਬੜੇ ਬੇਰੁਜ਼ਗਾਰੀ ਦੀ ਜ਼ਿੰਦਗੀ ਜੀ ਰਹੇ ਨੇ। ਅਸੀਂ ਸਮਝਦੇ ਹਾਂ ਕਿ ਇੱਥੇ ਜਿਹੜੀ ਹੱਬ ਬਣਨੀ ਚਾਹੀਦੀ ਹੈ, ਜੋ ਮਾਲ ਉਹ ਵੇਚਣਾ ਚਾਹਣ ਉਹ ਵੇਚਣ, ਜੋ ਅਸੀਂ ਵੇਚਣਾ ਚਾਹੀਏ ਅਸੀਂ ਵੇਚਣਾ। ਐਜੂਕੇਸ਼ਨ ਜਿੱਥੇ ਸਸਤੀ ਆ ਉੱਧਰ ਸਸਤੀ ਤਾਂ ਅਸੀਂ ਉੱਥੇ ਜਾ ਕੇ ਐਜੂਕੇਸ਼ਨ ਲਈਏ, ਜੇ ਇੱਥੇ ਸਸਤੀ ਤਾਂ ਇੱਥੇ ਲਈਏ। ਜੇ ਹੈਲਥ ਦਾ ਜਿਸ ਤਰ੍ਹਾਂ ਕਿ ਪਿਛਲੇ ਸਮੇਂ 'ਚ ਹਾਰਟ ਦਾ ਆਪਰੇਸ਼ਨ ਕਰਾਉਣ ਦਾ, ਹਾਰਟ ਦੇ ਜਿਹੜੇ ਕਰਨ ਲਈ ਉਹ ਇੱਥੇ ਬੰਗਲੌਰ ਤੇ ਪੰਜਾਬ 'ਚ ਆਉਂਦੇ ਰਹੇ ਨੇ। ਸਾਡੇ ਕੁਝ ਚੀਜ਼ਾਂ ਦੇਖਣ ਉੱਧਰ ਜਾਂਦੇ ਰਹੇ ਨੇ ਕਿ ਆਪਣਾ ਜਿਹੜਾ ਇਲਾਜ ਇੱਧਰ ਕਰਾ ਲਈਏ। ਇਸ ਲਈ ਅਸੀਂ ਲਗਾਤਾਰ ਇਹ 'ਤੇ ਯਤਨ ਕਰ ਰਹੇ ਹਾਂ ਕਿ ਇੱਕ ਜਿਹੜਾ ਪਾਸਪੋਰਟ ਦੀ ਜਿਹੜੀ ਸ਼ਰਤ ਉਹ ਨਰਮ ਹੋਣੀ ਚਾਹੀਦੀ ਆ ਔਰ ਪਾਸਪੋਰਟ ਦਾ ਜਿਹੜਾ ਹੈੱਡਕੁਆਟਰ ਇੱਥੇ ਹੋਣਾ ਚਾਹੀਦਾ, ਲੋਕ ਇੱਥੇ ਲਵਾ ਕੇ ਚੱਲ ਜਾਣ। ਜਿਹੜੇ ਗੁਰਧਾਮਾਂ ਜਾਣਾ ਚਾਹੁੰਦੇ ਉਹ ਜਾਣ, ਜਿਹੜੇ ਆਪਣੀ ਜਨਮ ਭੂਮੀ ਵੇਖਣਾ ਚਾਹੁੰਦੇ ਇੱਧਰ ਦੇ ਉੱਧਰ ਲੋਕ, ਉਹਨਾਂ ਨੂੰ ਦੇਣਾ ਚਾਹੀਦਾ।
ਤਾਂ ਅੱਜ ਅੱਗੇ ਨਹੀਂ ਜਾਣ ਦਿੱਤਾ ਗਿਆ, ਫਿਰ ਇੱਕ ਵਾਰ ਪਿੱਛੇ ਰੋਕ ਲਿੱਤਾ।
ਇਹ ਕੋਈ ਉਹਨਾਂ ਦਾ ਸਿਕਿਉਰਿਟੀ ਦਾ ਮਾਮਲਾ ਹੈ, ਉਹਦੇ 'ਚ ਅਸੀਂ ਕੁਝ ਕਹਿ ਨਹੀਂ ਸਕਦੇ। ਸਾਨੂੰ ਇਹ ਕਿ ਅਸੀਂ ਅੰਦਰ ਤੱਕ ਆਏ ਹਾਂ, ਉੱਧਰ ਪਰਲੇ ਪਾਸੇ ਉੱਧਰ ਦੋਸਤ ਉੱਧਰ ਖਲੋਤੇ ਨੇ, ਉਹ ਕੈਂਡਲ ਲਾਈਟ ਜਗਾ ਰਹੇ ਨੇ, ਉਹ ਵੀ ਕਹਿ ਰਹੇ ਤੁਸੀਂ ਇੱਧਰ ਆਓ। ਤਾਂ ਅਸੀਂ ਇਹ ਸਰਕਾਰਾਂ ਦਾ ਹੁਣ ਪਤਾ ਨਹੀਂ ਕਿੱਦਾਂ ਦਾ ਰਵੱਈਆ ਆ, ਕੀ ਚਾਹੁੰਦੇ ਨੇ ਇਹ ਸਾਨੂੰ ਨਹੀਂ ਪਤਾ। ਲੇਕਿਨ ਜਿੰਨਾ ਵੀ ਆਏ ਆ, ਚਲੋ ਅਸੀਂ ਆਏ ਆ, ਅਸੀਂ ਜਿਹੜੀ ਗੱਲ ਰੱਖਣੀ ਸੀ ਅਸੀਂ ਆਪਣੀ ਗੱਲ ਰੱਖਤੀ ਹੈ।
पंजाब के बहुत ही खूबसूरत शहर जलंधर की रहने वाली हूँ। आज हम वाघा बॉर्डर, अटारी बॉर्डर पर कैंडल लाइट करने आए हैं और जो प्रतीक है आज के दिन का, अमन और शांति का मैसेज देने आए हैं, ताकि दोनों देशों में एक समानता और भाव दोनों के प्रेम पूर्वक ऐसे ही बने रहें और दोनों देशों में अमन और शांति का मैसेज दे रहे हैं, तो अमन और शांति की ही प्रे कर रहे हैं। Thank you so much.
जैसे पहले कारोबार चलता था, क्या लगता कि इस बार भी कारोबार चलना चाहिए, क्योंकि जो ट्रेड का मसला है जो।
ट्रेड का होना चाहिए हल। दोनों देशों में पहले ट्रेड चलता था, अब बंद है।
मैं इस पे कोई कमेंट नहीं करना चाहती।
ਕੀਤੇ ਹੀ ਨਹੀਂ ਸਜ਼ਾਵਾਂ ਉਹਨਾਂ ਦੀਆਂ, ਸਜ਼ਾਵਾਂ ਉਹਨਾਂ ਦੀਆਂ ਭੁਗਤਦੇ ਫਿਰਦੇ ਨੇ ਲੋਕ। ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ। ਬਹੁਤ ਚੁਭਦੀਆਂ ਨੇ ਇਹ ਕੰਡਿਆਲੀਆਂ ਤਾਰਾਂ, ਬਹੁਤ ਚੁਭਦੀਆਂ ਨੇ ਇਹ ਕੰਡਿਆਲੀਆਂ ਤਾਰਾਂ। ਦਿਲਾਂ ਤੇ ਗਹਿਰੇ ਜ਼ਖਮ, ਦਿਲਾਂ ਤੇ ਗਹਿਰੇ ਜ਼ਖਮ ਲਈ ਫਿਰਦੇ ਨੇ ਲੋਕ। ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ, ਕੰਡੇ 47 ਵਾਲੇ ਚੁਗਦੇ ਫਿਰਦੇ ਨੇ ਲੋਕ। ਆਖੇ ਸਤਲੁਜ ਦਾ ਪਾਣੀ, ਕਹੇ ਬਿਆਸ ਦੀ ਰਵਾਨੀ, ਸਾਡਾ ਜਿਹਲਮ ਚਨਾਬ ਨੂੰ ਸਲਾਮ ਆਖਣਾ। ਅਸੀਂ ਮੰਗਦੇ ਹਾਂ ਖੈਰਾਂ, ਅਸੀਂ ਮੰਗਦੇ ਹਾਂ ਖੈਰਾਂ, ਸੁਬਹ ਸ਼ਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ, ਜੀ ਸਲਾਮ ਆਖਣਾ।